ਕਈ ਵਾਰ ਨਾ ਜਿਵੇਂ ਕਹਿੰਦੇ ਹੁੰਦੇ, ਕਹਿੰਦੇ ਇਹੋ ਜਿਹੇ ਹਾਲਾਤਾਂ 'ਚ ਤਾਂ ਆ ਕੇ ਬੰਦਾ ਹਾਰ ਮੰਨ ਜਾਂਦਾ ਗਾ, ਕਿਉਂਕਿ ਜ਼ਿੰਦਗੀ ਦੇ ਜਿਹੜੇ ਪੜਾਅ ਹੁੰਦੇ ਨੇਗੇ, ਜ਼ਿੰਦਗੀ ਦੇ ਪੜਾਅ ਦੇ ਵਿੱਚ ਕਈ ਰੁਝੇਵੇਂ ਵੀ ਆਉਂਦੇ ਨੇਗੇ, ਕਈ ਉਲਝਣਾਂ ਵੀ ਆਉਂਦੀਆਂ ਨੇਗੀਆਂ, ਤੇ ਉਹ ਉਸੇ ਉਲਝਣਾਂ ਦੇ ਵਿੱਚ ਭਰਿਆ ਇਹ ਵੀਰ ਬੈਠੇ ਹੈਗੇ ਆਪਣੇ ਕੋਲੇ, ਸਾਰਾ ਪਰਿਵਾਰ ਬੈਠਾ ਹੈਗਾ ਇਸ ਸਮੇਂ। ਕਿਉਂਕਿ ਚਾਹੇ ਗੱਲ ਢਾਈ ਲੱਖ ਦੀ ਹੋਵੇ, ਚਾਹੇ ਗੱਲ ਹੋਵੇ ਅਠਾਰਾਂ ਕਰੋੜ ਦੀ, ਸੌਖੀ ਗੱਲ ਤਾਂ ਕੋਈ ਵੀ ਨਹੀਂ ਹੁੰਦੀ ਦੋਸਤੋ।
ਇਹਨਾਂ ਦਾ ਵੀਰ ਜੀ ਮਹੀਨੇ ਬਾਅਦ ਨਾ ਮੂਵਮੈਂਟ ਘੱਟ ਗਈ ਸੀ ਲੱਤਾਂ ਬਾਹਾਂ ਦੀ, ਤੇ ਸਾਨੂੰ ਇਹ ਹੋਇਆ ਵੀ ਚਲੋ ਪਹਿਲਾਂ ਵੀ ਇਹਦੇ ਮਾਤਾ ਨਿਕਲੇ, ਸਾਨੂੰ ਐ ਹੋ ਗਿਆ ਵੀ ਕਿਤੇ ਨਾ ਵੀ ਕਿਤੇ ਸਾਰਾ ਲਾਲ ਹੋ ਗਿਆ ਸੀਗਾ।
ਹੂੰ ਹੂੰ
ਅਸੀਂ ਉਹ ਡਾਕਟਰਾਂ ਨੂੰ ਵਿਖਾਇਆ, ਕਈ ਡਾਕਟਰ ਕਹਿੰਦੇ ਵੀ ਨਹੀਂ ਤੁਹਾਨੂੰ ਵੀ ਵਹਿਮ ਹੈਗਾ,
ਹੂੰ
ਵੀ ਇਹਨਾਂ ਨੂੰ ਸਪਾਈਨਲ ਮਸਕੂਲਰ ਮਸਕੂਲਰ ਨਾਲ ਬਿਮਾਰੀ ਹੈਗੀ, ਵੀ ਇਹਨਾਂ ਨੂੰ ਉਹ ਪ੍ਰੋਬਲਮ ਹੈ ਵੀ ਨਾ ਤਾਂ ਵੀ ਇਹਦੀ ਵੀ ਜ਼ਿਆਦਾ ਲੰਮੀ ਉਮਰ ਨਹੀਂ ਹੈਗੀ, ਵੀ ਕਹਿੰਦੇ ਵੀ ਸਾਲ ਸਵਾ ਸਾਲ ਤੁਹਾਡਾ ਬੱਚਾ ਜੀਊਗਾ।
ਹੂੰ ਅੱਛਾ ਜੀ।
ਹਾਂ ਵੀ ਹਾਂ ਵੀ ਕਹਿੰਦੇ ਇੰਜੈਕਸ਼ਨ ਹੈ ਅਠਾਰਾਂ ਕਰੋੜ ਦਾ ਜੀ ਇਹਦਾ।
ਬਹੁਤ ਵੱਧ।
ਵੀ ਇੱਕ ਢਾਈ ਲੱਖ ਦੀ ਦਵਾਈ ਹੈ, ਉਹ ਹਰ ਮਹੀਨੇ ਤੁਹਾਨੂੰ ਵੀ ਯਾਨੀ ਕਿ ਡਰੋਪ ਹੈ, ਮੂੰਹ ਰਾਹੀਂ ਪਿਆਉਣਾ ਪੈਂਦਾ ਹੈਗਾ।
ਢਾਈ ਲੱਖ ਦੀ?
ਹਾਂਜੀ, ਉਹ ਕਹਿੰਦੇ ਇਹਨੂੰ ਵੀ ਉਮਰ ਲਾਈਫ ਟਾਈਮ ਹੀ ਪਿਆਉਣਾ ਪੈਣਾ ਹੈਗਾ।
ਇਹ ਤਾਂ ਹੁਣੀ ਸਾਨੂੰ ਪਹਿਲਾਂ ਹੀ ਚਾਂਸ ਇਹ ਦਾ ਪਤਾ ਲੱਗਿਆ ਵੀ ਇਹ ਚੀਜ਼, ਇਹ ਬਿਮਾਰੀਆਂ ਵੀ ਐ ਇਸ ਤਰੀਕੇ ਨਾਲ ਹੁੰਦੀਆਂ ਨੇ ਬੱਚਿਆਂ ਨੂੰ।
ਹੂੰ
ਅੱਗੇ ਤਾਂ ਕਦੇ ਕੋਈ ਇਹੋ ਜਿਹੀ ਕਿਸੇ ਨੂੰ ਪ੍ਰੋਬਲਮ ਨਹੀਂ ਆਈ ਸਾਡੇ ਪਿੰਡ 'ਚ ਜੀ, ਨਾ ਹੀ ਇਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਹੈਗੀ ਸੀਗੀ ਉਹ ਬੇਟੀ, ਤੇ ਉਹਦੀ ਤਾਂ ਤੁਹਾਨੂੰ ਪਤਾ ਹੀ ਹੈ ਵੀ।
ਹੂੰ ਹੂੰ ਬੱਚਾ ਮੈਂ ਦੇਖਿਆ ਗਰਦਨ ਵਗੈਰਾ ਨਹੀਂ ਖੜ ਰਹੀ ਬੱਚੇ ਦੀ। ਹੋਰ ਕੀ ਕੀ ਮਤਲਬ ਮੂਵਮੈਂਟ ਕੁਝ ਵੀ ਨਹੀਂ ਕਰ ਰਿਹਾ ਪਾ ਰਿਹਾ ਇਸ ਟਾਈਮ ਬੱਚਾ ਜੀ?
ਨਹੀਂ ਜੀ, ਪਾਸਾ ਵੀ ਨਹੀਂ ਲੈ ਸਕਦਾ ਜੀ।
ਅੱਛਾ ਜੀ। ਨਮਸਕਾਰ, ਸਾਡੇ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਇੱਕ ਅਜਿਹੀ ਸ਼ਖਸ ਨਾਲ ਮੈਂ ਤੁਹਾਡੀ ਵੀਡੀਓ ਕਰਾ ਰਿਹਾ ਹਾਂਗਾ, ਕਿਉਂਕਿ ਸਮਾਜ ਦੇ ਵਿੱਚ ਜਦੋਂ ਆਪਾਂ ਦੇਖਦੇ ਆਂਗੇ ਜਾਂ ਫਿਰ ਸੋਸ਼ਲ ਮੀਡੀਆ ਤੇ ਦੇਖਦੇ ਆਂਗੇ, ਕੁਝ ਕੁ ਬਿਮਾਰੀਆਂ ਅਜਿਹੀਆਂ ਨਵੀਆਂ ਸ਼ੁਰੂ ਹੋ ਚੁੱਕੀਆਂ ਨੇਗੀਆਂ ਜਿਹੜੀਆਂ ਆਪਾਂ ਕਦੇ ਜ਼ਿੰਦਗੀ ਦੇ ਵਿੱਚ ਸੁਣੀਆਂ ਵੀ ਨਹੀਂ ਸੀਗੀਆਂ। ਜਾਂ ਫਿਰ ਸਿਆਣੇ ਇੱਕ ਗੱਲ ਕਹਿ ਦਿੰਦੇ ਆ ਕਿ ਕਹਿੰਦੇ ਜਦੋਂ ਕਿਸੇ ਸ਼ਖਸ ਦੇ ਉੱਤੇ ਵਕਤ ਪੈਂਦਾ ਤਾਂ ਉਹ ਵਕਤ ਜਦੋਂ ਬੰਦਾ ਉਹਨੂੰ ਹੰਢਾਉਂਦਾ ਹੈ ਜਾਂ ਫਿਰ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦਾ, ਕੁਝ ਕੁ ਮਜਬੂਰੀਆਂ ਫਿਰ ਅਜਿਹੀਆਂ ਬਣ ਜਾਂਦੀਆਂ ਨੇ ਜਦੋਂ ਬੰਦਾ ਬੇਵਸ ਹੋ ਜਾਂਦਾ ਗਾ, ਤੇ ਜਦੋਂ ਅਪੀਲ ਕਰਨੀ ਹੁੰਦੀ ਹੈਗੀ ਤਾਂ ਉਹ ਸੋਸ਼ਲ ਮੀਡੀਆ ਦਾ ਸਹਾਰਾ ਲੈਂਦਾ। ਤੇ ਅੱਜ ਇੱਕ ਅਜਿਹੀ ਬੇਨਤੀ ਜਾਂ ਫਿਰ ਕਹੂੰਗਾ ਇੱਕ ਅਜਿਹੀ ਅਪੀਲ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਇਆਂਗੇ। ਦੋਸਤੋ, ਇੱਕ ਤੁਸੀਂ ਨਾ ਕੁਝ ਸਮਾਂ ਪਹਿਲਾਂ ਵੀਡੀਓ ਦੇਖੀ ਹੋਊਗੀ, ਜਲੰਧਰ ਦੇ ਇੱਕ ਪਰਿਵਾਰ ਸਾਹਮਣੇ ਆਇਆ ਸੀਗਾ ਮਦਦ ਦੇ ਵਾਸਤੇ, ਕਿਉਂਕਿ ਇਹ ਗੱਲ ਕਹੀ ਗਈ ਸੀ, ਕਹਿੰਦੇ ਵੀ ਇੱਕ ਛੋਟਾ ਬੱਚਾ ਸੀਗਾ, ਉਹਨੂੰ ਜਕੜਨ ਹੋ ਗਈ ਸੀਗੀ, ਹੱਥ ਪੈਰ ਕੰਮ ਨਹੀਂ ਸੀ ਕਰਦੇ, ਗਰਦਨ ਨਹੀਂ ਸੀ ਖੜਦੀ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਛੋਟੇ ਬੱਚੇ ਨੂੰ ਹੋਈਆਂ ਸੀਗੀਆਂ। ਤੇ ਉਹਦੇ ਜਿਹੜੇ ਇਲਾਜ ਦੀ ਜਦ ਗੱਲ ਚੱਲੀ ਤਾਂ ਇਲਾਜ ਕਹਿੰਦੇ ਅਠਾਰਾਂ ਕਰੋੜ ਰੁਪਈਆ ਲੱਗੂਗਾ ਜੀ, ਇੰਜੈਕਸ਼ਨ ਲੱਗੂਗਾ ਅਠਾਰਾਂ ਕਰੋੜ ਰੁਪਈਆ। ਤੇ ਕੁਝ ਕੁ ਸੰਸਥਾਵਾਂ ਸਾਹਮਣੇ ਵੀ ਆਈਆਂ ਸੀਗੀਆਂ, ਇਲਾਜ ਵੀ ਹੋਇਆ। ਤੇ ਅੱਜ ਇੱਕ ਅਜਿਹੇ ਇੱਕ ਇਲਾਜ ਦੀ ਇੱਕ ਅਪੀਲ ਤੁਹਾਡੇ ਸਾਹਮਣੇ ਲੈ ਕੇ ਆਏਗਾ। ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਜੀ ਹੋਣਗੇ।
ਉਹਨਾਂ ਦਾ ਬੇਟਾ ਹੈ, ਚਾਰ ਮਹੀਨੇ ਹੋਏ ਨੇ ਹਜੇ, ਮਹਿਜ ਥੋੜੇ ਸਮਾਂ ਹੀ ਹੋਇਆਗਾ ਤੇ ਉਹਨਾਂ ਨੂੰ ਅਜਿਹੀ ਸਮੱਸਿਆ ਸ਼ੁਰੂ ਹੋ ਚੁੱਕੀ ਹੈਗੀ। ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਜਦੋਂ ਬੱਚਾ ਇੱਕ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇਗੀਆਂ, ਬੱਚਾ ਜਨਮ ਲੈਂਦਾਗਾ ਤਾਂ ਖੁਸ਼ੀ ਦੀ ਲਹਿਰ ਹੁੰਦੀ ਹੈਗੀ, ਹਾਸੇ ਖੇਡੇ ਹੁੰਦੇ ਨੇਗੇ। ਪਰ ਜਿਵੇਂ ਇੱਕ ਵਾਰ ਤਾਂ ਕਹਿੰਦੇ ਮਨ ਦੇ ਵਿੱਚ ਇਹ ਆ ਜਾਂਦਾਗਾ ਵੀ ਯਾਰ ਮਾਲਕਾ, ਇਦੂ ਤਾਂ ਤੂੰ ਸਾਨੂੰ ਦਿੰਦਾ ਹੀ ਨਾ ਇਹ ਖੁਸ਼ੀ। ਤੇ ਅੱਜ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ, ਕੀ ਸਮੱਸਿਆ ਆਈ ਹੈ ਬੱਚੇ ਨੂੰ, ਕਿੰਨਾ ਇਲਾਜ, ਕਿਉਂਕਿ ਅਠਾਰਾਂ ਕਰੋੜ ਦਾ ਇੰਜੈਕਸ਼ਨ ਕਹਿ ਰਹੇ ਨੇ ਜਿਹੜਾ ਲੱਗਣਾ ਬੱਚੇ ਦੇ, ਜਿਹਦੇ ਨਾਲ ਬੱਚਾ ਤੰਦਰੁਸਤ ਹੋ ਸਕਦਾ ਹੈ। ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਈ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰ ਜੀ।
ਵੀਰੇ, ਮੈਂ ਪਹਿਲਾਂ ਤਾਂ ਇਹੀ ਚੀਜ਼ ਤੁਹਾਨੂੰ ਪੁੱਛਣਾ ਚਾਹੂੰਗਾ, ਬੱਚਾ ਆਪਣਾ ਬੱਚਾ ਛੋਟਾ ਬੱਚਾ ਹੈਗਾ।
ਹਾਂਜੀ ਹਾਂਜੀ।
ਤੁਸੀਂ ਦੱਸਿਆ ਵੀ ਇਹਨਾਂ ਨੂੰ ਸਮੱਸਿਆ ਆ ਗਈ, ਸਮੱਸਿਆ ਪਹਿਲਾਂ ਤਾਂ ਕੀ ਆਈ ਹੈਗੀ?
ਇਹਨਾਂ ਦਾ ਵੀਰ ਜੀ ਮਹੀਨੇ ਬਾਅਦ ਨਾ ਮੂਵਮੈਂਟ ਘੱਟ ਗਈ ਸੀ ਲੱਤਾਂ ਬਾਹਾਂ ਦੀ।
ਹੂੰ
ਤੇ ਸਾਨੂੰ ਇਹ ਹੋਇਆ ਵੀ ਚਲੋ ਪਹਿਲਾਂ ਵੀ ਇਹਦੇ ਮਾਤਾ ਨਿਕਲੇ, ਸਾਨੂੰ ਐ ਹੋ ਗਿਆ ਵੀ ਕਿਤੇ ਨਾ ਵੀ ਕਿਤੇ ਸਾਰਾ ਲਾਲ ਹੋ ਗਿਆ ਸੀਗਾ।
ਹੂੰ
ਅਸੀਂ ਉਹ ਡਾਕਟਰਾਂ ਨੂੰ ਵਿਖਾਇਆ, ਕਈ ਡਾਕਟਰ ਕਹਿੰਦੇ ਵੀ ਨਹੀਂ, ਤੁਹਾਨੂੰ ਵੀ ਵਹਿਮ ਹੈਗਾ। ਸਾਡੀ ਪਹਿਲਾਂ ਇੱਦਾਂ ਇੱਕ ਸਾਢੇ ਅੱਠ ਮਹੀਨੇ ਦੀ ਬੇਟੀ ਡੈਥ ਹੋ ਗਈ, ਉਹਨੂੰ ਵੀ ਇਹੀ ਪ੍ਰੋਬਲਮ ਆਈ ਸੀਗੀ।
ਇਸ ਤੋਂ ਪਹਿਲਾਂ?
ਹਾਂ, ਸਾਨੂੰ ਪਰ ਪਤਾ ਨਹੀਂ ਸੀ ਵੀ ਉਹਨੂੰ ਇਹ ਪ੍ਰੋਬਲਮ ਹੈਗੀ, ਕਿਉਂਕਿ ਉਹਦਾ ਟੈਸਟ ਨਹੀਂ ਹੋਇਆ ਸੀ ਉਦੋਂ।
ਹੂੰ।
ਤੇ ਅਸੀਂ ਉਸ ਤੋਂ ਬਾਅਦ ਚਲੋ ਜੀ ਅਸੀਂ ਫਿਰ ਖੜੇ, ਸਾਨੂੰ ਨਾ ਟੈਨਸ਼ਨ ਸੀਗੀ ਵੀ ਬੇਟਾ- ਬੱਚਾ ਵੀ ਉਮੀ ਹੋ ਗਿਆ ਪਹਿਲਾਂ, ਜਿਵੇਂ ਬੇਟਾ ਹੋਇਆ ਹੋਇਆ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਜੀ ਪੀਜੀਆਈ ਗਏ, ਉੱਥੇ ਸਾਡਾ ਟੈਸਟ ਸਾਰੇ ਹੋਏ ਜੀ। ਉਸ ਤੋਂ ਬਾਅਦ ਤਿੰਨ ਮਹੀਨਿਆਂ ਬਾਅਦ ਸਾਨੂੰ ਪਤਾ ਲੱਗਿਆ ਵੀ ਰਿਪੋਰਟ ਆਈ ਬੰਬੇ ਤੋਂ ਜੀ ਵੀ ਇਹਨਾਂ ਨੂੰ ਸਪਾਈਨਲ ਮਸਕੂਲਰ ਮਸਕੂਲਰ ਨਾਲ ਬਿਮਾਰੀ ਹੈਗੀ, ਵੀ ਇਹਨਾਂ ਨੂੰ ਉਹ ਪ੍ਰੋਬਲਮ ਹੈ ਵੀ ਨਾ ਤਾਂ ਵੀ ਇਹਦੀ ਵੀ ਜ਼ਿਆਦਾ ਲੰਮੀ ਉਮਰ ਨਹੀਂ ਹੈਗੀ, ਵੀ ਕਹਿੰਦੇ ਵੀ ਸਾਲ ਸਵਾ ਸਾਲ ਤੁਹਾਡਾ ਬੱਚਾ ਜੀਊਗਾ।
ਹੂੰ। ਹੂੰ ਅੱਛਾ ਜੀ।
ਹਾਂ ਵੀ ਹਾਂ ਵੀ ਕਹਿੰਦੇ ਇੰਜੈਕਸ਼ਨ ਹੈ ਅਠਾਰਾਂ ਕਰੋੜ ਦਾ ਜੀ ਇਹਦਾ।
ਬਹੁਤ ਵੱਧ। ਹੂੰ ਉਹ ਲੱਗਦਾ ਤਾਂ।
ਜੇ ਉਹ ਇਲਾਜ ਹੈ। ਹਾਂ, ਜੇ ਉਹ ਲੱਗਦਾ ਤਾਂ ਵੀ ਠੀਕ ਹੈ ਜੀ। ਉਹ ਵੀ ਕਹਿੰਦੇ ਤੁਸੀਂ ਲਵਾ ਨਹੀਂ ਸਕਦੇ, ਵੀ ਆਪਣੇ ਚ ਕਹਿੰਦੇ ਹੁੰਦੀ ਨਹੀਂ, ਕਹਿੰਦੇ ਪਰਿਵਾਰ ਚ ਕਹਿੰਦੇ ਕਿਸੇ ਦੀ ਗੁੰਜਾਇਸ਼ ਜੀ ਲਵਾਉਣ ਦੀ।
ਹੂੰ, ਹੂੰ,
ਤੇ ਉਸ ਤੋਂ ਬਾਅਦ ਜੀ ਅਸੀਂ ਡੀਐਮਸੀ ਵੀ ਗਏ ਜੀ।
ਹੂੰ
ਚਲੋ ਆਪਣਾ ਨਹੀਂ ਮਨ ਖੜਦਾ ਜੀ।
ਜੀ।
ਹਾਂ ਜੀ, ਉਹਨਾਂ ਨੇ ਸਾਨੂੰ ਇਹ ਕਿਹਾ ਸੀ, ਕਹਿੰਦੇ ਵੀ ਇਹਦੇ ਵੀ ਡੀ ਅਠਾਰਾਂ ਕਰੋੜ ਟੀਕਾ ਲੱਗਦਾ ਇੱਕ, ਵੀ ਇੱਕ ਢਾਈ ਲੱਖ ਦੀ ਦਵਾਈ ਹੈ, ਉਹ ਹਰ ਮਹੀਨੇ ਤੁਹਾਨੂੰ ਵੀ ਯਾਨੀ ਕਿ ਡ੍ਰੌਪ ਹੈ, ਮੂੰਹ ਰਾਹੀਂ ਪਿਆਉਣਾ ਪੈਂਦਾ ਹੈਗਾ।
ਢਾਈ ਲੱਖ ਦੀ?
ਹਾਂਜੀ, ਉਹ ਕਹਿੰਦੇ ਇਹਨੂੰ ਵੀ ਉਮਰ ਲਾਈਫ ਟਾਈਮ ਹੀ ਪਿਆਉਣਾ ਪੈਣਾ ਹੈਗਾ।
ਹੂੰ ਹੂੰ
ਚਾਹੇ ਵੀ ਟੀਕਾ ਲਵਾ ਲਓ ਅਠਾਰਾਂ ਕਰੋੜ ਦਾ, ਚਾਹੇ ਵੀ ਲਾਈਫ ਟਾਈਮ ਉਹਨੂੰ ਦਵਾਈ ਪਿਆ ਲਓ ਢਾਈ ਲੱਖ ਦੀ ਹਰ ਮਹੀਨੇ ਜੀ।
ਬਈ ਫਿਰ ਬ- ਪੁੱਛ- ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕਰੀ ਵੀ ਇਹ ਬਿਮਾਰੀ ਸ਼ੁਰੂ ਹੋਣ ਦਾ ਕਾਰਨ ਕੀ ਹੁੰਦਾਗਾ?
ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ ਵੀ ਤੁਹਾਡੇ ਕਿਸੇ ਪਰਿਵਾਰ 'ਚ ਵੀ ਜਾਂ ਇਹ ਪੇਕੇ ਪਿੰਡ ਜਾਂ ਵੀ ਇੱਥੇ ਸਹੁਰੇ ਪਹਿਲਾਂ ਕਿਸੇ ਨੂੰ ਹੋਈ ਹੋਵੇ, ਪਰ ਸਾਡੇ ਪਹਿਲਾਂ ਨਹੀਂ ਹੋਈ ਹੈਗੀ ਇਦਾਂ ਦੀ ਕੋਈ ਪ੍ਰੋਬਲਮ ਜੀ।
ਪਹਿਲਾਂ ਬੱਚੀ ਅ, ਬੱਚੀ ਮੈਂ ਪੁੱਛਣਾ ਚਾਹੂੰਗਾ, ਬੱਚੀ ਦੱਸਿਆ ਵੀਰ ਜੀ ਨੇ ਵੀ ਬੱਚੀ ਦੀ ਵੀ ਡੈਥ ਹੋ ਗਈ ਸੀ। ਬੱਚੇ ਨੂੰ ਕੀ ਸਮੱਸਿਆ ਆਈ ਸੀਗੀ ਜੀ?
ਬੱਚੀ ਦੇ ਵੀ ਇਸ ਤਰ੍ਹਾਂ ਹੀ ਬੋਡੀ, ਸਾਰੀ ਬੋਡੀ ਤੇ ਅਲਰਜੀ ਹੈ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਇਹਦੇ ਹੋਈ ਹੈ, ਇਹਦੀ ਨਿਕਲੀ ਸੀ ਸਾਰੀ, ਉਸ ਤੋਂ ਉਦੋਂ ਬਾਅਦ ਹੀ ਉਹਨਾਂ ਦੀ ਵੀ ਮੂਵਮੈਂਟ ਹੈ ਘਟ ਗਈ ਸੀ ਸਾਰੀ।
ਸੋ ਉਸ ਤੋਂ ਬਾਅਦ ਘਟ ਗਈ ਸੀ।
ਹਾਂਜੀ, ਉਸ ਹੌਲੀ ਹੌਲੀ ਉਹਨਾਂ ਦੀ ਵੀ ਗਰਦਨ ਲੁੜਕ ਗਈ ਤੇ ਲੱਤਾਂ ਬਾਹਾਂ ਦੀ ਬਿਲਕੁਲ ਉਹ ਹੁੰਦਾ ਗਿਆ ਤੇ ਸਾਢੇ ਅੱਠ ਨੌ ਮਹੀਨਾ ਸਾਨੂੰ ਪਤਾ ਨਹੀਂ ਲੱਗਾ, ਇੱਕਦਮ ਉਹਦਾ ਸਾਹ ਰੁਕ ਕੇ ਹੀ ਡੈਥ ਹੋ ਗਈ। ਹਾਂਜੀ।
ਹੁਣ ਜਿਵੇਂ ਬੱਚਾ ਮੈਂ ਦੇਖਿਆ ਗਰਦਨ ਵਗੈਰਾ ਨਹੀਂ ਖੜ ਰਹੀ ਬੱਚੇ ਦੀ, ਹੋਰ ਕੀ ਕੀ ਮਤਲਬ ਮੂਵਮੈਂਟ ਕੁਝ ਵੀ ਨਹੀਂ ਕਰ ਰਿਹਾ ਪਾ ਰਿਹਾ ਇਸ ਟਾਈਮ ਬੱਚਾ ਜੀ?
ਨਹੀਂ ਜੀ, ਪਾਸਾ ਵੀ ਨਹੀਂ ਲੈ ਸਕਦਾ ਜੀ।
ਅੱਛਾ ਜੀ।
ਨਾ ਤਾਂ ਇਹ ਪਾਸਾ ਲੈ ਸਕਦਾ ਜੀ, ਨਾ ਇਹ ਆਪਣੀ ਆਪਣੇ ਲੱਤ ਉੱਪਰ ਖ- ਠ- ਠ- ਚੱਕ ਸਕਦਾ ਹੈਗਾ, ਸਿਰਫ ਬਾਂਹ ਹੈ ਜਿਹੜੀ ਮਾੜੀ ਮੋਟੀ ਉੱਪਰ ਚੱਕ ਸਕਦਾ ਜੀ।
ਕੱਲੀ ਬਾਂਹ 'ਚ?
ਹਾਂ ਜੀ, ਗਰਦਨ ਨਹੀਂ ਬਿਲਕੁਲ ਖੜਦੀ ਹੈਗੀ ਜੀ। ਤੇ ਦੁੱਧ ਬਸ ਸਿਰਫ ਨਾਰਮਲ ਦੁੱਧ ਲੈਂਦਾ ਥੋੜਾ ਬਹੁਤਾ ਜੀ ਬਸ, ਬਿਲਕੁਲ ਦੁੱਧ ਵੀ ਘਟਾਤਾ, ਇਨਫੈਕਸ਼ਨ ਸ਼ੁਰੂ ਹੋ ਗਈ ਯਾਨੀ ਕਿ ਜੀ ਇਹਨੂੰ ਹੁਣ।
ਹੂੰ
ਵੀ ਜਾਣੀ ਕਿ ਬਹੁਤ ਹੁਣ ਅੱਠ ਮਹੀਨੇ ਦਾ ਹੋ ਗਿਆ ਜੀ, ਬਹੁਤ ਜਲਦੀ ਜ਼ਰੂਰਤ ਹੈ ਇਹਨੂੰ ਇਲਾਜ ਦੀ ਜੀ।
ਇਲਾਜ ਦੀ ਜ਼ਰੂਰਤ ਹੈ।
ਹਾਂਜੀ ਹਾਂਜੀ।
ਵੀਰੇ, ਜਿਵੇਂ ਨਾ ਇੱਕ ਸਮਾਜ ਦੇ ਵਿੱਚ ਕਹਿੰਦੇ ਹਰ ਇੱਕ ਤਰ੍ਹਾਂ ਦੇ ਸ਼ਖਸ ਹੁੰਦੇ ਨੇਗੇ, ਸਾਥ ਸੰਗੀ ਸਾਥੀ ਵੀ ਹੁੰਦੇ ਨੇਗੇ, ਮਦਦ ਕਰਨ ਵਾਲੀ ਸੰਸਥਾਵਾਂ ਵੀ ਆਉਂਦੀਆਂ ਨੇਗੀਆਂ, ਮੂਹਰੇ ਆਉਂਦੀਆਂ ਨੇਗੀਆਂ।
ਹਾਂਜੀ,
ਅੱਜ ਕੱਲ੍ਹ ਤਾਂ ਫਿਰ ਸੰਸਥਾਵਾਂ ਬਹੁਤ ਬਣੀਆਂ ਹੋਈਆਂ ਨੇ ਪੰਜਾਬ ਦੇ ਵਿੱਚ, ਜਿਹੜਿਆਂ ਨਾਮ ਵੀ ਚੰਗਾ ਗਾ ਉਹਨਾਂ ਦਾ, ਕਹਿੰਦੇ ਹੈਗੇ ਸਾਡੇ ਕੋਲੇ ਆਓ ਮਦਦ ਲੈ ਕੇ। ਤੁਸੀਂ ਫਿਰ ਕਿਸੇ ਕੋਲੇ ਪਹੁੰਚ ਕਰੀ ਜਾਣਦੇ?
ਅਸੀਂ ਵੀਰ ਜੀ ਆਪਣੇ ਪਹੁੰਚ ਤਾਂ ਇਹ ਸੀ ਨਾ, ਸਾਨੂੰ ਪਹਿਲਾਂ ਤਾਂ ਸਾਨੂੰ ਐਸੀ ਇੱਕਦਮ ਸਾਠ ਜਿਹਾ ਲੱਗਿਆ ਵੀ ਆਹ ਕੀ ਹੋ ਗਿਆ ਸਾਡੇ ਨਾਲ, ਤੇ ਸੋਚਿਆ ਵੀ ਫਿਰ ਐਂ ਸੋਚੇ ਜਦੋਂ ਦੇਖਿਆ ਯਾਰ ਇਹਨੂੰ ਪ੍ਰੋਬਲਮ ਵੱਧ ਗਈ ਵੀ ਇਹ ਦੇਖ ਵੀ ਨਹੀਂ ਸਕਦੇ ਸੀਗੇ ਜੀ।
ਹੂੰ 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 ਹੂੰ
ਵੀ ਸਾਨੂੰ ਸਾਰੇ ਕਹਿਣ ਲੱਗ ਗਏ ਵੀ ਹੁਣ ਇੱਕ ਵਾਰ ਵੀ ਮੀਡੀਆ ਰਾਹੀਂ ਹੈ ਨਾ ਵੀ ਇੱਕ ਰਾਹੀਂ ਜੇ ਆਪਾਂ ਸ਼ੋਅ ਕਰਾਂਗੇ ਫਿਰ ਹੀ ਪਤਾ ਲੱਗੂਗਾ ਜੀ, ਸੰਸਥਾ ਬਣੂਗੀ ਜੀ।
ਫਿਰ ਪਤਾ ਲੱਗੂ।
ਹਾਂਜੀ ਹਾਂਜੀ। ਅਸੀਂ ਕੱਲ੍ਹ ਗਏ ਸੀ ਸਾਮੀ ਅਨਮੋਲ ਕਵੱਤਰਾ ਜੀ ਕੋਲ ਗਏ ਸੀਗੇ, ਉਹ ਕਹਿੰਦੇ ਵੀ ਅਸੀਂ ਤੁਹਾਡੀ ਵੱਧ ਤੋਂ ਵੱਧ ਹੈਲਪ ਕਰਾਂਗੇ।
ਹੂੰ ਹੂੰ
ਉਹਨਾਂ ਨੇ ਸਾਰਾ ਜੀ ਸਾਡਾ ਡਾਟਾ ਲਿੱਤਾ ਜੀ।
ਡਾਟਾ ਸਾਰਾ ਲੈ ਲਿਆ।
ਹਾਂਜੀ, ਅਤੇ ਆਪਾਂ ਸਿੱਧੂ ਮੂਸੇ ਵਾਲੇ ਫਾਦਰ ਕੋਲ ਪਰਸੋਂ ਉਹਨਾਂ ਕੋਲ ਵੀ ਗਏ ਸੀ ਜੀ।
ਹੂੰ
ਉਹ ਕਹਿੰਦੇ ਵੀ ਤੁਸੀਂ ਇੱਕ ਵਾਰ ਵੀਡੀਓ ਪਵਾ ਦਿਓ ਅਤੇ ਅਸੀਂ ਤੁਹਾਡੀ ਆਪਣੀ ਵੀਡੀਓ ਲਾਈਕ ਵੀ ਕਰਾਂਗੇ, ਵੱਧ ਤੋਂ ਵੱਧ ਮਦਦ ਕਰਾਂਗੇ ਤੁਹਾਡੀ ਜੀ।
ਬਿਲਕੁਲ ਬਈ, ਜਿਵੇਂ ਹੁਣ ਉਹਨੇ ਜਿਵੇਂ ਅਠਾਰਾਂ ਕਰੋੜ ਦਾ ਇੱਕ ਇੰਜੈਕਸ਼ਨ ਕਿਹਾ ਹੈਗਾ, ਸ਼ਾਰਟ ਹੀ ਲੈ ਦੇ ਰਹੇ ਨੇਗੇ ਵੀ ਹਾਂ ਵੀ ਅਗਰ ਅਠਾਰਾਂ ਕਰੋੜ ਦਾ ਚਲੋ ਮਾਲਕ ਭਲੀ ਕਰੇ ਹੱਲ ਹੋ ਜੇ।
ਦੇਖੋ ਹਾਂਜੀ, ਵੈਸੇ ਡੀ ਐਮ ਸੀ ਵਾਲੇ ਸਾਨੂੰ ਇਹੀ ਕਿਹਾ ਹੈਗਾ ਵੀ ਇਹਦਾ ਇਲਾਜ ਇੰਜੈਕਸ਼ਨ ਹੈ ਜਾਂ ਵੀ ਇਹਦੀ ਦਵਾਈ ਹੈ ਜੋ ਆਪਣੀ
ਦੂਜੇ ਰੀੜ੍ਹ ਦੀ ਹੱਡੀ ਵਿੱਚ ਲੱਗਣਾ ਹੈ।
ਹੂੰ ਹੂੰ
ਜੋ ਡਰੋਪਸ ਹੈ ਜੀ ਮੂੰਹ ਰਾਹੀਂ ਜੀ ਢਾਈ ਲੱਖ ਦਾ, ਉਹ ਸਰ ਇਹਨੂੰ ਜਿੰਨੀ ਚਿਰ ਇਹਦੀ ਲਾਈਫ ਹੈ ਵੀ ਉਹਨਾਂ ਚਿਰ ਹਾਂ ਉਹ ਦੇਣੀ ਪੈਣੀ
ਹੂੰ ਵੀ ਉਹ ਦੇਣਾ ਪਿਆ।
ਸਾਰੀ ਲਾਈਫ ਕੋਈ ਇਲਾਜ ਨਹੀਂ ਹੋ ਸਕਦਾ।
ਵੀ ਇੰਜੈਕਸ਼ਨ ਇੱਕ ਵਾਰ ਲੱਗਣਾ ਜੀ।
ਹਾਂਜੀ,
ਸਾਰੀ ਲਾਈਫ ਲਈ ਕੋਈ ਵੀ ਢਾਈ ਲੱਖ ਦੀ ਇੰਜੈਕਸ਼ਨ ਡ੍ਰੌਪਸ ਨਹੀਂ ਨਾ ਪਿਲਾ ਸਕਦਾ ਹੈ। ਸਾਰੀ ਲਾਈਫ ਲਈ ਤਾਂ ਔਖਾ ਹੀ ਹੈ ਨਾ ਬਹੁਤ ਜ਼ਿਆਦਾ।
ਹੂੰ ਬਿਲਕੁਲ ਬਿਲਕੁਲ, ਤੀਹ ਲੱਖ ਹੋ ਗਿਆ ਸਾਲ।
ਤੀਹ ਲੱਖ ਤੀਹ ਲੱਖ ਰੁਪਏ ਹੋ ਗਿਆ ਜੀ ਸਾਲ ਦਾ ਜੀ ਦੇਖੋ। ਹਾਂਜੀ।
ਬਿਲਕੁਲ ਦੋਸਤੋ, ਕਈ ਵਾਰ ਨਾ ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਇਹੋ ਜਿਹੇ ਹਾਲਾਤਾਂ 'ਚ ਤਾਂ ਆ ਕੇ ਬੰਦਾ ਹਾਰ ਮੰਨ ਜਾਂਦਾ ਗਾ, ਕਿਉਂਕਿ ਜ਼ਿੰਦਗੀ ਦੇ ਜਿਹੜੇ ਪੜਾਅ ਹੁੰਦੇ ਨੇਗੇ, ਜ਼ਿੰਦਗੀ ਦੇ ਪੜਾਅ ਦੇ ਵਿੱਚ ਕਈ ਰੁਝੇਵੇਂ ਵੀ ਆਉਂਦੇ ਨੇਗੇ, ਕਈ ਉਲਝਣਾਂ ਵੀ ਆਉਂਦੀਆਂ ਨੇਗੀਆਂ, ਤੇ ਉਹ ਉਸੇ ਉਲਝਣਾਂ ਦੇ ਵਿੱਚ ਭਰਿਆ ਇਹ ਵੀਰ ਬੈਠੇ ਹੈਗੇ ਆਪਣੇ ਕੋਲੇ, ਸਾਰਾ ਪਰਿਵਾਰ ਬੈਠਾ ਹੈਗਾ ਇਸ ਸਮੇਂ। ਕਿਉਂਕਿ ਚਾਹੇ ਗੱਲ ਢਾਈ ਲੱਖ ਦੀ ਹੋਵੇ, ਚਾਹੇ ਗੱਲ ਹੋਵੇ ਅਠਾਰਾਂ ਕਰੋੜ ਦੀ, ਸੌਖੀ ਗੱਲ ਤਾਂ ਕੋਈ ਵੀ ਨਹੀਂ ਹੁੰਦੀ ਦੋਸਤੋ, ਕਿਉਂਕਿ ਕਿਸੇ ਇੱਕ ਸ਼ਖਸ ਦੀ ਜਾਂ ਫਿਰ ਕਿਸੇ ਇੱਕ ਸੰਸਥਾ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਹ ਚੀਜ਼। ਤੇ ਹੁਣ ਸਾਡੇ ਵੱਲੋਂ ਇਹੀ ਉਮੀਦ ਹੈਗੀ ਕਿ ਵੀਰ ਦਾ account number, mobile number screen ਦੇ ਥੱਲੇ ਚੱਲ ਰਹੇ ਨੇਗੇ। ਅਗਰ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦੀ ਸੰਸਥਾ ਵੀਰ ਹੁਣਾਂ ਨਾਲ ਸੰਪਰਕ ਕਰਕੇ ਮਦਦ ਕਰਨੀ ਚਾਹੁੰਦਾ ਤਾਂ ਮੈਂ ਚਾਹੂੰਗਾ ਯਾਰ ਆਪਾਂ ਨੂੰ ਖੜਨਾ ਚਾਹੀਦਾ, ਕਿਉਂਕਿ ਪੰਜਾਬੀ ਪੰਜਾਬੀਅਤ ਜਦੋਂ ਮੰਨੀ ਗਈ ਸੀ, ਕਹਿੰਦੇ ਜਦੋਂ ਕਿਸੇ ਬੰਦੇ ਤੇ ਭੀੜ ਪੈਂਦੀ ਹੈਗੀ ਜਾਂ ਵਕਤ ਆਉਂਦਾ ਹੈਗਾ, ਪੰਜਾਬੀ ਪਹਿਲਾਂ ਕਹਿ ਜਾਂਦੇ, ਕਹਿੰਦੇ ਆ ਜੇ ਕੋਈ ਮਦਦ ਕਰੂਗਾ ਤਾਂ ਪੰਜਾਬੀ ਆ ਕੇ ਇੱਥੇ ਮਦਦ ਕਰੂਗਾ। ਹੋਰ ਵੀ ਕਈ ਸਾਡੇ ਸ਼ਖਸ ਹੋਣਗੇ ਜਿਹੜੇ ਐਨ ਆਰ ਆਈ ਵੀਰ ਹੋਣਗੇ, ਸੰਸਥਾਵਾਂ ਹੋਣਗੇ। ਸਾਡੀ ਅਪੀਲ ਹੈ ਕਿ ਵੀਰ ਹੁਣੇ ਤੱਕ ਜ਼ਰੂਰ ਪਹੁੰਚ ਕਰਿਓ, ਤਿਲ ਫੁੱਲ ਜਿੰਨਾ ਵੀ ਹੋਇਆ, ਕਿਉਂਕਿ ਬੇਨਤੀ ਕਰ ਸਕਦੇ ਹਾਂਗੇ ਦੋਸਤੋ। ਸੋ ਦੋਸਤੋ, ਪਿੰਡ ਦੇ ਨਗਰ ਦੇ ਵਿੱਚੋਂ ਮੋਹਤਬਰ ਸੱਜਣ ਵੀ ਸਾਡੇ ਨਾਲ ਖੜੇ ਨੇ, ਸਰਪੰਚ ਸਾਹਿਬ ਵੀ ਹੋਣਗੇ, ਹਸਨਪੁਰ ਦੇ ਵਿੱਚ ਖੜੇ ਆਂਗੇ ਅਸੀਂ, ਜਿਹੜਾ ਵੀਰ ਹੁਣਾਂ ਦਾ ਪਿੰਡ ਹੈਗਾ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ ਸਰ।
ਮੈਂ ਸਰਪੰਚ ਸਾਹਿਬ ਇੱਕ ਗੱਲ ਦੇਖ ਰਿਹਾ ਹੈਗਾ, ਬੱਚਾ ਛੋਟਾ ਜਿਹਾ ਮਿਲਿਆ ਹੈਗਾ, ਕਿਉਂਕਿ ਜਿੱਥੇ ਤੱਕ ਮੈਨੂੰ ਲੱਗਦਾ ਹੈਗਾ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਫਿਲਹਾਲ ਹਜੇ ਬਹੁਤ ਘੱਟ ਕੇਸ ਆਏ ਨੇ ਇਸ ਤਰ੍ਹਾਂ ਦੇ।
ਹਾਂਜੀ ਹਾਂਜੀ, ਬਹੁਤ ਘੱਟ ਘੱਟ ਕੇਸ ਆਏ ਨੇ। ਹਾਂਜੀ ਹਾਂਜੀ।
ਤੇ ਕੀ ਲੱਗਦਾ, ਇਹ ਪਹਿਲਾਂ ਸੁਣਿਆ ਸੀ ਕਦੇ ਇਸ ਤਰ੍ਹਾਂ ਦੀ
ਨਹੀਂ, ਪਹਿਲਾਂ ਸਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਸਾਨੂੰ ਕਿਸੇ ਨੂੰ ਪਤਾ। ਇਹ ਤਾਂ ਹੁਣੀ ਸਾਨੂੰ ਪਹਿਲਾਂ ਹੀ ਚਾਂਸ ਇਹ ਦਾ ਪਤਾ ਲੱਗਿਆ ਵੀ ਇਹ ਚੀਜ਼, ਇਹ ਬਿਮਾਰੀਆਂ ਵੀ ਐ ਇਸ ਤਰੀਕੇ ਨਾਲ ਹੁੰਦੀਆਂ ਨੇ ਬੱਚਿਆਂ ਨੂੰ।
ਹੂੰ
ਅੱਗੇ ਤਾਂ ਕਦੇ ਕੋਈ ਇਹੋ ਜਿਹੀ ਕਿਸੇ ਨੂੰ ਪ੍ਰੋਬਲਮ ਨਹੀਂ ਆਈ ਸਾਡੇ ਪਿੰਡ 'ਚ ਜੀ, ਨਾ ਹੀ ਇਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਹੈਗੀ ਸੀਗੀ ਉਹ ਬੇਟੀ, ਤੇ ਉਹਦੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਮਾਲਕ ਦੇ ਨਾਲ ਡੈਥ ਹੋ ਗਈ ਚੁੱਕੀ ਹੈ।
ਹੂੰ ਹੂੰ ਜੀ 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 ਬਿਲਕੁਲ ਬਿਲਕੁਲ। ਬਾਈ, ਜਿਵੇਂ ਮੈਂ ਦੇਖ ਰਿਹਾ ਹੈਗਾ, ਬੱਚੇ ਨੂੰ ਕਹਿੰਦੇ ਮਤਲਬ ਕਾਫੀ ਕੋਸਟਲੀ ਇੰਜੈਕਸ਼ਨ ਕਹਿ ਰਹੇ ਨੇ ਜਿਹੜਾ ਇਹਨਾਂ ਲੱਗਣਾਗਾ, ਤੇ ਜਾਂ ਫਿਰ ਡ੍ਰੌਪ ਕਹਿ ਰਹੇ ਨੇ, ਉਹ ਵੀ ਢਾਈ ਲੱਖ ਪਰ ਮੰਥ ਦਾ ਕਹਿ ਰਹੇ ਨੇਗੇ। ਫਿਰ ਇੰਨਾ ਅਮਾਉਂਟ ਵੀਰ ਹੁਣਾਂ ਨੇ ਬੇਨਤੀ ਕਰੀ ਹੈਗੀ ਨਗਰ ਵੱਲੋਂ, ਸਹਿ- ਸਾਥ ਦੋਗੇ ਜੀ?
ਨਗਰ ਵੱਲੋਂ ਵੀ ਅਸੀਂ ਤਾਂ ਇਹੀ- ਨਗਰ ਵੱਲੋਂ ਵੀ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜਿੱਥੇ ਸਰਕਾਰਾਂ ਜਾਂ ਜਾਂ ਭੈ- ਭੈਣ ਭਾਈ ਜੋ ਮਦਦ ਕਰਨੀ ਚਾਹੁੰਦਾ ਹੈ, ਬਹੁਤ ਅਸੀਂ ਧੰਨਵਾਦ ਕਰਾਂਗੇ। ਨਗਰ ਵੱਲੋਂ ਵੀ ਉਹਨਾਂ ਦਾ ਧੰਨਵਾਦ ਕਰਾਂਗੇ ਤੇ ਆਪਦੇ ਵੱਲੋਂ ਵੀ ਅਸੀਂ ਧੰਨਵਾਦ ਕਰਦਾ ਹਾਂ।
ਹੂੰ
ਇਹ ਬੱਚੇ ਵਾਸਤੇ ਜੋ ਵੀ ਮਦਦ ਕਰਨੀ ਚਾਹੁੰਦਾ, ਤਿਲ ਪੁੱਲ ਜਿੰਨੀ ਵੀ ਕਰਨੀ ਹੈ, ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸਾ ਪਾਇਆ ਜਾਵੇ ਤਾਂ ਕਿ ਇਹ ਬੱਚੇ ਦਾ ਇਲਾਜ ਹੋ ਸਕੇ, ਆਪਦੀ ਜ਼ਿੰਦਗੀ ਸਹੀ ਜਿਉ ਸਕੇ। ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਜੇ ਇਹ ਬੱਚਾ ਕੱਲ੍ਹ ਨੂੰ ਆਪਦਾ ਜੀਵਨ ਠੀਕ ਬਤੀਤ ਕਰੇ।
ਜੀ।
ਅਸੀਂ ਤਾਂ ਇਹੀ ਮਦਦ ਚਾਹੁੰਦੇ ਹਾਂ, ਜਿੰਨੀ ਵੀ ਹੋ ਸਕੇ ਇਹਨਾਂ ਦੇ ਪਰਿਵਾਰ ਦੀ ਪੂਰੀ ਤੋਂ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਬਿਲਕੁਲ ਬਿਲਕੁਲ। ਸੋ ਦੋਸਤੋ, ਇੱਕ ਮੈਂ ਵੀ ਅ, ਦਰਖਾਸਤ ਕਰਨੀ ਚਾਹੂੰਗਾ punjab sarkar ਨੂੰ, ਕਿਉਂਕਿ ਅ, punjab sarkar ਦੇ ਹੱਥ 'ਚ ਵਿੱਚ ਵੀ ਕਹਿੰਦੇ ਬਹੁਤ ਕੁਝ ਹੁੰਦਾ ਹੈਗਾ। ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇਗੀਆਂ ਜਾਂ ਫਿਰ ਆਪ ਦੇ ਵੀ ਕਈ ਇਸ ਤਰ੍ਹਾਂ ਦੇ ਸਰਕਾਰੀ ਫੰਡ ਹੁੰਦੇ ਨੇ ਜਿਹੜੇ ਉਹ ਲੋਕਾਂ ਦੇ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਲਾ ਸਕਦੇ ਨੇ। ਸਾਡੀ ਅਪੀਲ ਹੈਗੀ ਕਿ ਮਾਨ ਸਰਕਾਰ ਵੀ ਇਹ ਬੱਚੇ ਦਾ ਜ਼ਰੂਰ ਗੌਰ ਕਰੇ ਤੇ ਜਾਂ ਫਿਰ ਕੋਈ ਹੈ- ਜਿਵੇਂ ਕਿ ਹੈਲਥ ਮਿਨਿਸਟਰ ਸਾਹਿਬ ਨੇਗੇ ਸਾਡੇ, ਉਹਨਾਂ ਤੱਕ ਵੀ ਜਿਹੜੀ ਇਹ ਵੀਡੀਓ ਹੈਗੀ ਵੱਧ ਤੋਂ ਵੱਧ ਟੈਗ ਕਰਾ ਕੇ ਪਹੁੰਚਾ ਦਿਓ ਕਿ ਤਾਂ ਕਿ ਜਿਹੜਾ ਬੱਚੇ ਨੂੰ ਇੱਕ ਨਵਾਂ ਜਨਮ ਮਿਲ ਸਕੇ, ਕਿਉਂਕਿ ਅਠਾਰਾਂ ਕਰੋੜ ਦੋਸਤੋ ਕਹਿ ਦੇਣ ਦੀ ਗੱਲ ਹੈਗੀ, ਵੱਸ ਦੀ ਗੱਲ ਨਹੀਂ ਹੁੰਦੀ ਕਿਸੇ ਦੇ। ਸਾਡੀ ਇਹੀ ਅਪੀਲ ਹੈਗੀ ਕਿ punjab sarkar ਤੱਕ ਇਹ ਵੀਡੀਓ ਪਹੁੰਚਾ ਦਿਓ ਵੱਧ ਤੋਂ ਵੱਧ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਹੈਗੀ ਇਹ ਬੱਚੇ ਨੂੰ ਵੱਧ ਤੋਂ ਵੱਧ ਮਿਲ ਸਕੇ।
ਬਾਕੀ ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਇਹ ਸਾਡਾ ਵੀਰ ਪੁਲਿਸ ਮੁਲਾਜ਼ਮ ਹੈ।
ਜੀ।
ਜਿੰਨੇ ਵੀ ਪੁਲਿਸ ਮੁਲਾਜ਼ਮ ਵੀਰ ਨੇਗੇ, ਇੱਕ ਦਿਨ ਦੀ ਤਨਖਾਹ ਅਗਰ ਇਹਦੇ ਅਕਾਊਂਟ 'ਚ ਪਾਉਂਦੇ ਨੇ ਤਾਂ ਵੀ ਸਾਨੂੰ ਬਹੁਤ ਮਾਲੀ ਮਦਦ ਮਿਲ ਸਕਦੀ ਹੈ।
ਬਿਲਕੁਲ ਬਿਲਕੁਲ।
ਅਸੀਂ ਸਾਰੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਐਸਐਸਪੀ ਸੰਗਰੂਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਇਸ ਮੁਲਾਜ਼ਮ ਦੇ ਤੌਰ ਤੇ ਆਪਦੇ ਬੱਚੇ ਨੂੰ ਜਿਹੜਾ ਸਹੀ ਇਲਾਜ ਦ- ਕਰਾ ਸਕੇ।
ਬਹੁਤ ਬਹੁਤ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ। ਛੋਟਾ ਬੱਚਾ ਦੇਖ ਸਕਦੇ ਹੋਗੇ ਤੁਸੀਂ। ਮੈਂ ਕਹਿੰਦਾ ਜਦੋਂ ਅਜਿਹੇ ਮਾਸੂਮੀਅਤ ਦੇਖਦੇ ਆਂਗੇ ਆਪਾਂ ਆਪਣੀਆਂ ਅੱਖਾਂ ਸਾਹਮਣੇ ਅਜਿਹੇ ਬੱਚੇ ਛੋਟੇ ਛੋਟੇ ਆਪਦੇ ਦੇਖਦੇ ਆ, ਕਿਉਂਕਿ ਹਰ ਇੱਕ ਦੇ ਯਾਰ ਦਿਲ ਦੀ ਇੱਛਾ ਹੁੰਦੀ ਹੈ ਯਾਰ ਵੀ ਅਜਿਹੇ ਬੱਚੇ ਘਰ ਘਰ ਜਨਮ ਲੈਣ, ਪਰ ਜਦ ਅਜਿਹੇ ਹਾਲਾਤ ਬਣ ਜਾਂਦੇ ਨੇਗੇ, ਅਜਿਹੇ ਉਹਦੇ ਹਾਲਾਤ ਬਣ ਕੇ ਢਲ ਜਾਂਦੇ ਨੇਗੇ ਪਰਿਵਾਰਾਂ ਦੇ ਵਿੱਚ, ਤਾਂ ਬਹੁਤ ਮੁਸ਼ਕਿਲ ਵਾਲੀ ਗੱਲ ਹੋ ਜਾਂਦੀ ਹੈ। ਤੇ ਉਮੀਦ ਇਹੀ ਹੈ ਤੁਸੀਂ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਜਿਹੜਾ ਵੀਰ ਹੁਣਾਂ ਦੀ ਜਿੰਨੀ ਬਣਦੀ ਸਹਾਇਤਾ ਹੈਗੀ ਜ਼ਰੂਰ ਕਰੋਗੇ। ਤੇ ਬਾਈ, ਜਾਂਦੇ ਜਾਂਦੇ ਮੈਂ ਚਾਹੂੰਗਾ ਆਪਣਾ ਇੱਕ ਵਾਰ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
ਪਚਾਸੀ ਪੰਜ ਅਠਾਸੀ ਜੀ ਇਕੱਤੀ ਤਿੰਨ ਸੌ ਨੌ ਜੀ।
ਬਿਲਕੁਲ।
ਪਚਾਸੀ ਪੰਜ ਅਠਾਸੀ ਜੀ, ਇਕੱਤੀ ਤਿੰਨ ਸੌ ਨੌ ਜੀ।
ਬਿਲਕੁਲ। ਸੋ ਸਾਡੀ ਉਮੀਦ ਇਹੀ ਉਮੀਦ ਹੈ ਦੋਸਤੋ ਕਿ ਤੁਸੀਂ ਇਸ ਬੱਚੇ ਦੀ ਜ਼ਿੰਦਗੀ ਦੇ ਵਾਸਤੇ, ਨਵੀਂ ਜ਼ਿੰਦਗੀ ਦੇ ਵਾਸਤੇ ਜ਼ਰੂਰ ਜਿੰਨੇ ਵੀ ਹੋ ਸਕੇ ਮਦਦ ਕਰੋਗੇ। ਉਹ ਤੱਕ ਜੁੜੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।